ਕੈਸਾ ਹੈ ਸੇਬ, ਕੈਸਾ ਹੈ?
ਬਰਨਾਲਾ ਸਾਈਡ ਤੇ ਸਾਹਮਣੇ ਹੈਗਾ ਲੋਪੋ
ਆ ਬਰਨਾਲਾ ਸਾਹਿਬ ਨਹੀਂ, ਬਰਨਾਲਾ।
ਲੋਪੋ।
ਬਾਤ ਕੀਤਾ ਤੁਹਾਡਾ ਅੱਜ ਨਵੇਂ ਵਲੌਗ ਵਿੱਚ। ਕੀ ਹਾਲ ਚਾਲ ਆ ਦੋਸਤੋ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ ਹਾਂਜੀ,
ਬੂਟ ਚਿੱਟੇ ਪਾਉਣੇ।
ਬੂਟ ਪਾਉਣੇ ਕੋਈ ਨਹੀਂ ਚਿੱਟੇ। ਕਿੰਨਾ ਕਰਾਇਆ ਕੰਮ ਤੇਰਾ?
ਬਸ ਆਹੀ ਨਹੀਂ ਝਾੜੂ।
ਝਾੜੂ ਲਾਲਾ ਫਿਰ ਤੋਂ ਜ਼ਿਆਦਾ ਚੱਲੀ ਗਿਆ। ਪਹਿਲਾਂ ਤਾਂ ਜਾ ਕੇ ਆਉਣਾ ਗੁਰਦੁਆਰਾ ਸਾਹਿਬ, ਦੁੱਧ ਚੜਾ ਕੇ ਆਉਣਾ, ਮੱਥਾ ਟੇਕ ਕੇ ਆਉਣਾ ਨਾਲੇ। ਤੇ ਗੁਰਦੁਆਰਾ ਹੈਗਾ ਇੱਥੋਂ ਤਿੰਨ ਕਿਲੋਮੀਟਰ ਮੇਰੇ ਹਿਸਾਬ ਨਾਲ। ਹਾਂ ਵੀ ਹੋ ਗਿਆ ਤਿਆਰ? ਉਰੇ ਆ। ਹੈਂ, ਗੁੱਡ ਮਾਰਨਿੰਗ ਕਰਦੇ ਸਾਰਿਆਂ ਨੂੰ।
ਹੋ ਗਿਆ। ਗੁੱਡ ਮਾਰਨਿੰਗ, ਕੀ ਹਾਲ ਚਾਲ?
ਕੀ ਹਾਲ ਚਾਲ ਹੈ? ਠੀਕ ਠਾਕ ਹੋ?
ਠੀਕ ਠਾਕ ਹੋ? ਉਮੀਦ ਕਰਦੇ ਹੋ ਤੁਸੀਂ ਸਾਰੇ ਠੀਕ ਹੋਵੋਗੇ।
ਆਪਾਂ ਆਪਾਂ ਬੱਦਨੀ ਵੀ ਜਾ ਕੇ ਆਉਣਾ।
ਆਪਾਂ ਪਤਾ ਨਹੀਂ ਉਹ ਗ- ਗੱਡੀ ਭਰ ਕੇ ਲਿਆਉਣੀ ਆ ਮੈਂ ਖਾਣਿਆਂ ਦੀ, ਮੈਂ ਖਾਣੇ ਲੈ ਕੇ ਆਉਣੇ ਆ।
ਬਦਨੀ ਕੀ ਕਰਨਾ ਮੈਂ
ਦੋ ਤਿੰਨ ਚੀਜ਼ਾਂ ਦੋ ਤਿੰਨ ਚੀਜ਼ਾਂ ਹੀ ਲੈ ਕੇ ਆਉਣੀਆਂ।
ਜਸਟ
ਤਿਆਰ ਹੋਵਾਂਗੀ ਤਾਂ ਫੇਰ ਹੀ ਆ। ਤੂੰ ਨੌ ਤਾਂ ਦਸ ਤਾਂ ਵੱਜੇ ਪਏ ਆ।
ਪੈਸੇ ਵਾਲ ਲੱਗਣੇ ਆ ਤਾਂ ਡੈਡੀ ਦੇ ਪੈਸੇ ਪੈਸੇ ਪੈਸੇ, ਪੈਸਾ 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 ਕਰਤੀ ਹੈ, ਪੈਸੇ ਪਰ ਹੀ ਮਰਤੀ ਹੈ।
ਪੈਸੇ ਕੋਈ ਲਾ ਦਾਂਗੇ ਪੈਸੇ ਤੇ। ਅੱਜ ਛੁੱਟੀ ਇਹਨੂੰ, ਅੱਜ ਖੁਸ਼ ਹੋਇਆ ਫਿਰਦਾ ਇਹ,
ਆ ਆ ਹਾ ਯ ਹਮ
ਹਨਾ? ਉਰੇ ਕੱਲ ਫੋਟੋ ਤਾਂ ਕਰਾਈ ਸੀ ਸਕੂਲ ਚ, ਫੋਟੋ ਹੋ ਗਈ?
ਹਾਂਜੀ।
ਫੋਟੋ ਕਹਿੰਦਾ ਐਂ ਕਰਾਈ ਸੀਗੀ। ਕਿੰਨਾ ਰਹਿੰਦਾ ਕੰਮ ਕਰ ਹਾਲੇ ਤੇਰਾ ਹੋਰ?
ਬਸ ਆਹੀ ਹੈ।
ਕਰ ਲਾ ਫਿਰ ਛੇਤੀ ਛੇਤੀ। ਤੇ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਤੇ ਫਿਰ ਆ ਕੇ ਕਰ ਦਾਂਗੇ ਗੱਲਬਾਤ ਆਪਾਂ।
ਗਾਂ ਬੱਦਨੀ ਜਾ ਕੇ
ਤੇ ਬਦਨੀ ਵੀ ਜਾ ਆਵਾਂਗੇ, ਕੋਈ ਨਹੀਂ। ਇਹਨੂੰ ਸ਼ਾਪਿੰਗ ਕਰਨ ਦਾ ਹੀ ਰਹਿੰਦਾ ਇਹਨੂੰ ਚੌਵੀ ਘੰਟੇ।
ਵਤਨ ਜਾ।
ਹੁਣ ਤੇਰਵਾਂ ਮਹੀਨਾ ਉਹਦੇ ਕਹਿਣ ਨੂੰ ਨਾ ਤਾਂ ਪੈਸੇ ਆਉਂਦੇ ਤੇ ਨਾ ਜਾਂਦੇ ਆ, ਸਾਨੂੰ ਵਿਚਾਲੇ ਜੇ ਕੰਮ।
ਸਾਰਾ ਕੁਝ ਹੈਗਾ।
ਬੀਬੀਆਂ ਨੂੰ ਬਾਜ਼ਾਰ ਚੋਂ ਵੜਦੇ ਕੱਢਣਾ ਬਹੁਤ ਔਖਾ। ਲੈ ਤਾਂ ਜਾਂਦੇ ਕਿਰਾ ਆਪਾਂ ਇੱਧਰੋਂ ਤੇ ਮੁੜ ਕੇ ਉੱਧਰੋਂ ਆਉਣਾ ਬਹੁਤ ਔਖਾ, ਹਨਾ ਨੂਰ?
ਯੈਸ।
ਆਹੀ ਕੰਮ ਨੂਰ ਦਾ ਹੁੰਦਾ, ਕਿਤੇ ਕਿਤੇ ਆਹ ਲੈ ਦੇ, ਕਿਤੇ ਕਿਤੇ ਆਹ ਲੈ ਦੇ। ਸੋ ਗਾਇਜ਼, ਬ੍ਰੇਕਫਾਸਟ ਕਰ ਲਈਏ ਚਟਨੀ ਤੇ ਮੱਖਣੀ ਨਾਲ, ਤੇ ਫੇਰ ਚੱਲੀਏ ਗੁਰਦੁਆਰਾ ਸਾਹਿਬ ਜਾ ਕੇ ਆਉਣਾ, ਮੱਥਾ ਟੇਕ ਕੇ ਆਉਣਾ ਤੇ ਫਿਰ ਕਰਦੇ ਹਾਂ ਗੱਲਬਾਤ। ਤੇ ਲਓ ਜੀ, ਗੁਰਦੁਆਰਾ ਰਹਿ ਗਿਆ ਇੱਥੋਂ ਨੇੜੇ ਹੀ, ਪੰਜ ਕੁ ਮਿੰਟ ਦਾ ਰਸਤਾ, ਪਹੁੰਚਣ ਵਾਲੇ ਅਸੀਂ ਗੁਰਦੁਆਰਾ ਸਾਹਿਬ। ਕਿਉਂ ਬਈ?
ਹਾਂਜੀ,
ਇੱਧਰ ਆ ਓਏ, ਪਿੱਛੇ ਆ ਬੈਠਾ।
ਪੰਜ ਮਿੰਟ ਦਾ ਰਹਿ ਗਿਆ ਰਸਤਾ।
ਦੱਸ।
ਆਪਣਾ ਦੁੱਧ ਚੜਦਾ ਹੁੰਦਾ ਇੱਥੇ
ਠੀਕ ਆ।
ਢਾਲੀ ਵਾਲਾਂ ਦਾ ਧਿਆਨ ਸਾਹਿਬ।
ਫਿਰ ਅੰਮ੍ਰਿਤ ਵੀਰ ਕਾ ਵੀ ਨਹੀਂ ਚੜਦਾ ਹੂੰ।
ਹਮ ਉਹ ਸਿੱਧੂ ਉਹ
ਸਿੱਧੂ ਉਹਨਾਂ ਦਾ ਕੋਚ
ਆ ਪਾਈਪ ਰੱਖੇ ਪਏ ਇੱਥੇ, ਹੋਰ ਪਾਉਣੀ ਹੋਣੀ ਆ ਨਾ।
ਅੰਮ੍ਰਿਤਵੀਰ ਸਿੰਘ ਸਿੱਧੂ। ਹਾਂ।
ਸਟਾਪ ਕਰ।
ਐਤਵਾਰ ਨੂੰ ਇੱਧਰਲੇ ਰਾਸਤੇ ਤੇ ਟ੍ਰੈਫਿਕ ਬਹੁਤ ਜ਼ਿਆਦਾ ਹੁੰਦਾ।
ਯੈਸ
ਯੈਸ।
ਯੈਸ। ਤਾਂ ਤਾਂ ਆਪਾਂ ਗੱਡੀ ਚ ਧਾਲੀਵਾਲ ਰੱਖਾਂਗੇ, ਜਿੱਥੇ ਇੱਥੇ ਧਾਲੀਵਾਲ ਆਉਂਦਾ ਨਾ, ਜਦ ਤੱਕ ਚੜਦਾ ਨਾ
ਕੈਂਚੀਆਂ ਬਰਨਾਲਾ ਲੋਕੋ।
ਧਾਲੀਵਾਲ।
ਲਓ ਜੀ, ਪੁਲ ਆ ਗਿਆ ਜੀ।
ਮੰਮਾ,
ਪੁਲ ਦੇ ਉਧਰਲੀ ਸਾਈਡ ਹੈਗਾ ਗੁਰਦੁਆਰਾ ਸਾਹਿਬ।
ਮੰਮਾ, ਸਭ
ਇੱਧਰ ਹੈਗਾ ਬੱਧਨੀ ਕਲਾਂ, ਇੱਧਰ ਹੈ ਬਰਨਾਲਾ ਸਾਈਡ ਤੇ ਸਾਹਮਣੇ ਹੈਗਾ ਲੋਪੋ।
ਆ ਬਰਨਾਲਾ ਸਾਹਿਬ ਨਹੀਂ, ਬਰਨਾਲਾ
ਲੋਪੋ ਆ ਪੁਲ ਆ ਜਿਹੜਾ ਬਹੁਤ ਜ਼ਿਆਦਾ ਕਸੂਤਾ ਪੁਲ ਆ,
ਖਤਰਨਾਕ।
ਉੱਤੋਂ ਦੀ ਵੀ ਖਤਰਨਾਕ ਹੈ ਹਮ ਡੇਂਜਰਸ ਡੇਂਜਰ ਦੇ ਤੇ ਚਾਗਲੇ ਦਾ ਛਾਉ ਰੱਖਦਾ।
ਖਤਰਨਾਕ। ਹਾਂਜੀ, ਦੇਖੋ ਕਿੰਨੀਆਂ ਤੇਜ਼ ਤੇਜ਼ ਗੱਡੀਆਂ ਆਉਂਦੀਆਂ, ਗੱਡੀਆਂ ਬਾਹਲੀਆਂ ਤੇਜ਼ ਆਉਂਦੀਆਂ। ਲਓ ਜੀ, ਆਪਾਂ ਆ ਗਏ ਜੀ।
ਗੁਰਦੁਆਰਾ ਸਾਹਿਬ ਆ ਗਿਆ।
ਆਲੇ ਕੋਹਿਨੂਰ ਕੇਸ ਕੀ ਪੁੱਤ,
thank you. ਬੰਦ ਦਿਓ।
Welcome ਕਰਦੀ ਹਾਂ। ਇਹ ਮੂਹਰੇ ਦੁਕਾਨਾਂ ਲੱਗੀਆਂ ਹੁੰਦੀਆਂ।
ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ ਜੀ।
ਵਾਹਿਗੁਰੂ ਬਾਬਾ ਜੀ ਸੁੱਖ ਰੱਖੀ।
ਆ
ਇੱਥੇ ਜੋੜ ਮੇਲਾ ਵੀ ਹੁੰਦਾ ਹੁੰਦਾ।
ਗਾਣਾ ਲੱਗ ਗਏ।
ਆ ਗਏ।
ਆ ਗਏ ਆਪਾਂ ਬਾਬਾ ਜੀ ਦੇ ਦਰ ਤੇ। ਚਲੋ ਜੀ, ਆਪਾਂ ਹੁਣ ਮੱਥਾ ਟੇਕ।
ਸਰੋਵਰ ਜੀ ਉੱਨੀ ਸੌ ਬਾਨਵੇਂ ਚ ਤਿਆਰ ਕੀਤਾ ਗਿਆ ਸੀ। ਸਾਹਮਣੇ ਲਿਖਿਆ ਹੋਇਆ ਸਨ ਤੁਸੀਂ ਦੇਖ ਸਕਦੇ ਆ। ਇਹ ਹੈਗੀ ਗੁਰਦੁਆਰਾ ਸਾਹਿਬ ਦੀ ਇਮਾਰਤ, ਨਿਸ਼ਾਨ ਸਾਹਿਬ।
ਸੱਤ ਮਾਰਚ ਨੂੰ ਪ੍ਰਕਾਸ਼ ਹੋਣਾ, ਨੌ ਮਾਰਚ
ਮੇਲਾ ਇੱਥੇ ਸੱਤ ਮਾਰਚ ਦਾ। ਸੱਤ ਮਾਰਚ ਕਿ ਨੌ ਮਾਰਚ ਦਾ?
ਨੌ ਮਾਰਚ ਸੱਤ ਮਾਰਚ।
ਸੱਤ ਮਾਰਚ ਨੂੰ ਪ੍ਰਕਾਸ਼ ਹੋ ਗਿਆ। ਹਾਂ, ਨੌ ਮਾਰਚ ਦਾ, ਨੌ ਮਾਰਚ ਨੂੰ। ਚੁੰਨੀਆਂ ਨਹੀਂ ਲੈਣੀਆਂ?
ਐਕਟੀ ਲੈ ਲਓ ਤਾਂ ਬਾਹਰ
ਆਇਆ ਹੀ ਕਹਿੰਦਾ ਉਸ ਗਾਂਹ ਲੈ
ਬਣ ਗਿਆ ਆਪਣਾ ਜੋਰਜੱਟ ਸਾਰਾ ਬੜਿਆ ਪਿਆ।
ਬਣ ਗਿਆ। ਚੱਲ ਨੀ ਮੁੜਦੇ ਹੋਏ ਆਨੇ ਆ। ਚੱਲ ਮੁੜਦੇ, ਚੱਲ ਚੱਲ ਪੁੱਤ ਬਾਹਰ। ਬੱਸ ਆਉਂਦੀ ਮਾਰ, ਬੱਸ ਲੰਘ ਲੈਂਦੇ।
कैसा है सेब? कैसा है?
ਸੇਬ ਇੱਕ ਸੌ ਵੀਹ ਰੁਪਏ ਕਿਲੋ।
ਉਹ ਮੂਰਲੇ ਵਾਲਾ कैसा है?
ਵੀਰ ਆਹ ਵਾਲੀਆਂ ਜੀ, ਉਹ ਵਾਲੀਆਂ। ਹਾਂਜੀ, ਆ ਦੋਵੇਂ ਤੋਰੀਆਂ ਜੀ।
ਆ ਡੇਢ ਸੌ ਵਾਲੀ ਆ।
ਰੋਗ ਲਿਖਿਆ ਸਾਹਮਣੇ ਓਏ। ਸਮਾਨ ਲਿਆਂਦਾ ਜੀ, ਇੱਕ ਤਾਂ ਪੈਨ ਲਿਆਂਦਾ ਸੀ ਕੋਹਿਨੂਰ ਦਾ, ਪੈਨਸਲਾਂ ਦੀ ਡੱਬੀ ਤੇ ਚੁੰਨੀਆਂ ਲਿਆਂਦੀਆਂ ਦੋ ਕਰਨਦੀਪ ਦੀਆਂ।
ਚੱਲ ਮਾਂ ਮਿਰਚੀ ਕਰਦੇ ਨੂੰ ਆ ਜਾਂਦੀ।
ਨਹੀਂ ਮੈਡਮ।
ਚੁੰਨੀਆਂ ਸੋਹਣੀ ਬਹੁਤ ਲੱਗਦੀ ਹੈ, ਨੀਲੀ ਕਲਰ ਵਾਲੀ ਹਨਾ। ਥੱਲੇ ਲਾ ਦੇ ਪੁੱਤ, ਥੱਲੇ ਲਾ ਦੇ।
ਗੁਲਾਬੀ ਨਹੀਂ ਸੋਹਣੀ?
ਉਹ ਵੀ ਠੀਕ ਆ ਵੈਸੇ, ਇਹ ਵੀ ਸੋਹਣੀ ਲੱਗਦੀ ਆ।
ਇਹ ਮੈਂ ਕਿਹਾ ਨੀਲੀ ਰੱਖ ਲੂੰਗੀ
ਠੀਕ ਆ।
ਧਾਗਾ ਵਾਲਾ ਮਮਾ, ਮਮਾ, ਮੈਂ ਧਾਗਾ ਵਾਲਾ, ਧਾਗਾ ਵਾਲਾ
ਵੀ ਤੇ ਲਈ ਜਾਂਦੀ ਆ ਤੇ ਗੁਲਾਬੀ ਘਰੇ।
ਕਿਆ ਕਰਨਾ? ਆਏ ਲੈ, ਕੋਈ ਨਹੀਂ।
ਮੈਂ ਤਾਂ ਇੱਕ ਲਈ ਸੀ ਪਹਿਲਾਂ ਨੀਲੀ, ਫਿਰ ਪਹਿਲਾਂ ਤਾਂ ਅਗਲਾ ਕਹਿੰਦਾ
ਇਹ ਕਿਹੜਾ ਕੁਛ ਕਹਿੰਦੀ ਆ? ਜਾਂ ਤਾਂ ਕੁਛ ਨਹੀਂ ਕਹਿੰਦੀ, ਜੇ ਲੈ ਲਈ ਤਾਂ ਫਿਰ ਕੀ ਹੋ ਗਿਆ?
ਹਾਂ, ਮੈਂ ਦੋ ਕਿਹਾ ਸੀ ਘਰੋਂ, ਮੈਂ ਦੋ ਲੈ ਲਈ।
ਹਾਂ, ਇਹਦਾ ਦੋ ਕਹਿੰਦੀ ਸੀ, ਮੈਂ ਤਾਂ ਕਹਿੰਦਾ ਇੱਕ ਹੋਰ ਲੈ ਲਾ।
ਮੈਂ ਨਹੀਂ ਕਹਿੰਦੀ ਜੀਜੀ ਨੂੰ, ਨਹੀਂ ਕਹਿੰਦੀ ਮੈਂ ਤੈਨੂੰ ਕੁਛ। ਮੈਂ ਕਿਹਾ ਸੀ ਲੈ ਲਾ, ਦੱਸ ਦੇ ਖੇਡਦੇ ਰਹੋ।
ਇਹ ਤਾਂ ਇਹ ਉਹ ਡਰੀ ਜਾਂਦੀ ਰਹਿੰਦੀ ਆ।
ਐਵੇਂ ਡਰਦੀ ਰਹਿੰਦੀ। ਮੈਂ ਤਾਂ ਦੋ ਕਿਹਾ ਸੀ, ਦੋ ਲੈ ਲਈ ਪਹਿਲਾਂ ਕਿਹਾ ਸੀ, ਫਿਰ ਲੈਂਦੀ ਨਹੀਂ ਪਾਰੇ ਚੁੰਨੀ ਲਈ ਨਹੀਂ, ਪਾਰਾ ਇਹ ਕੱਢੀਆਂ ਗਰਮ ਸਾਰੀਆਂ, ਫਿਰ ਲੈਂਦੀ ਨੀ ਜੀ।
ਸਹੀ ਗੱਲ ਆ।
ਮੈਂ ਤਾਂ ਕਿਹਾ ਦੋ ਲੈ ਲਈ, ਮੈਂ ਘਰੋਂ ਕਹਿ ਕੇ ਮੈਂ ਦੋ ਲੈ ਲਈ। ਅੱਜ ਮੈਂ ਕਹਿੰਦਾ
ਤਾਂ ਕਹਿੰਦਾ ਮੈਂ ਜ਼ਬਰਦਸਤੀ ਦਵਾਈ ਆ ਉੱਥੇ ਚੁੰਨੀ ਇਹਨੂੰ।
ਆਹੋ, ਆ ਗਦਾਮ ਲਾਉਣ ਵਾਲੇ ਸੀ।
ਇਹਦੇ ਗਦਾਮ ਪੱਕੇ ਕਰਨੇ ਆ।
ਲੈ ਮੈਂ ਕਰਦੀ, ਮੈਨੂੰ ਫੜਾ ਸੂਈ ਧਾਗਾ। ਨੂਰ ਕਹਿੰਦਾ ਖਰਾਬ ਕਰ ਦੇਂਗੀ।
ਤੋੜ ਦੂੰਗੀ।
ਲੈ ਉਹਦੇ ਮੈਂ ਕਰ ਦਿੱਤੇ ਤੇਰੇ ਮਗਰ, ਕਹਿੰਦਾ ਤੂੰ ਮੈਂ ਕਿ ਕਮਲੀ ਥੋੜੋ ਹੁਣ ਤੇ ਜੰਟ ਕਰ ਦੂਗਾ ਨਹੀਂ ਆ।
ਉਹ ਕਰਨੇ ਆ ਮੈਂ ਦੂਜੇ ਉਹ ਤੋਂ ਕੋਟੀ ਤੇ ਉਹ ਲਾਉਣੇ ਆ ਸੀਵੀ ਤੇ, ਤੇ ਫਿਰ ਪਰਸੋਂ ਨੂੰ ਪਾ ਕੇ ਜਾਊਂਗੀ ਹੱਥ ਨੇ। ਇੱਕ ਦਿਨ ਕਾਲੀ ਪਾ ਕੇ ਜਾਊਂਗੀ,
ਭੰਗੜਾ ਕਦੋਂ ਪਾਈ ਜਾਂਦਾ ਤੂੰ? ਕੀ ਹੋ ਗਿਆ?
ਟਾਈਮ ਨਹੀਂ ਆਇਆ।
ਇੱਕ ਦਿਨ ਦੂਜੀ ਪਾ ਕੇ ਜਾਊਂਗੀ। ਠੀਕ ਆ,
ਠੀਕ ਹੈ।
ਉੱਥੇ ਜਾਣਾ ਪੁਲ ਤੇ ਪਾਠ ਤੇ।
ਚੰਗਾ,
ਠੀਕ ਹੈ, ਮੈਂ ਕਿਹਾ ਛੱਡ ਦੇ।
ਆ ਬੰਦ ਕਰ।
ਆ ਤਾਂ ਲੈ ਲੈਂਦੀ ਆ।
ਕਰ ਦੇ ਬੰਦ,
ਸੌ ਦੀ ਆ ਦਿੱਤੀ, ਸੌ ਦੀ ਆ ਦਿੱਤੀ, ਸੌ ਦੀ ਆ।
ਲੈ ਲੈਣੀ ਛੇਤੀ ਪਾੜ ਕੇ ਹੈ। ਚੱਲ ਕੋਈ ਨੀ ਪੁੱਤ, ਬਾਰੀ ਕਦੋਂ ਬੰਦ ਕਰਤੀ?
ਕਰ ਲੈਂਦੇ ਬੰਦ, ਕੋਈ ਨਹੀਂ।
ਠੀਕ ਆ।
ਲੈ ਕੇ ਦੇਖਾਂ। ਆ ਤਾਂ ਮੈਂ ਕਿਹਾ ਘਰੇ ਲਈ ਜਾਇਆ ਕਰੂੰ ਮੰਮੀ, ਨਾ ਤਾਂ ਬਾਹਲੀ ਵੱਡੀ ਆ ਨਾ ਧਾਰਾਂ ਧੁਰਾਂ ਚ ਤੇ ਆਹ ਰੱਖ ਲੂੰਗੀ।
ਹਾਂ, ਆਹੋ, ਇੱਕ ਇਹ ਨਾਲ ਦੂਜੀ ਲਾ ਲਈ, ਗੁਲਾਬੀ ਜੰਟ ਆ ਰੱਖ ਲਈ।
ਗੁਲਾਬੀ ਲਾਉਂ ਇਹਦੇ ਨਾਲ।
ਥੱਲੇ ਉਤਰੇ ਤੂੰ, ਇੱਥੇ ਕਾਹਤੋਂ ਖੜਾ ਤਾਂ ਚੜਿਆ?
ਪੈਰ ਪੁੱਤ ਉਹਦੇ
ਡਿੱਗ ਪਏਗਾ।
ਲਾਗੇ ਮੁਰਕਦੇ ਆ।
ਉਹ ਉਹ ਗੱਲ ਦੋਨੇ ਹੀ ਲਾ ਲਈ। ਇਹਨੂੰ ਥੱਲੇ ਕੱਢ ਲਾ। ਮਾੜੀ ਮਾਵਾ ਜਿਹਾ ਕੱਢਣ ਵਾਲਾ ਉਹਨੇ ਦਾ।
ਆਹ ਲੈ ਕਾ, ਆਹ ਦੂਸਰੀ ਲੈ ਕੇ ਗਣ।
ਮੈਂ ਕਿਹਾ ਸੀ ਇਹਨੂੰ ਦੋ ਲੈ ਲਈ।
ਗੱਡੀ ਲੈ ਕੇ ਗਏ ਸੀ ਅੱਜ ਗੁਰਦੁਆਰਾ ਸਾਹਿਬ ਤੇ ਪਹਿਲਾਂ ਕਾਫੀ ਮੀਂਹ ਪਿਆ ਦੋ ਤਿੰਨ ਦਿਨ, ਤੇ ਉਹ ਤਾਂ ਕਰਕੇ ਰਸਤੇ 'ਚ ਕਾਫੀ ਚਿੱਕੜ ਸੀਗਾ। ਗੱਡੀ ਦੇ ਲਿਬੜ ਲਿਬੜ ਕੇ ਵਾਹਵਾ ਤੇ ਮੋਟਰਸਾਈਕਲ ਵੀ ਲਿਬੜਿਆ ਵਾ ਸੀਗਾ ਕਾਫੀ। ਤੇ ਮੈਂ ਕਿਹਾ ਚੱਲ ਧੋ ਦਈਏ। ਵੈਸੇ ਵੀ ਮੇਰੀ ਆਦਤ ਆ, ਜਦੋਂ ਮੈਂ ਕਿਤੇ ਲੈ ਕੇ ਜਾਵਾਂ ਆਣ ਕੇ ਧੋ ਕੇ ਗਰਮ ਪਾਣੀ ਮਾਰ ਕੇ ਫਿਰ ਅੰਦਰ ਲਾ ਦਈਦੀ ਆ, ਕਿਉਂਕਿ ਆਪਾਂ ਕਿਹੜਾ ਡੇਲੀ ਜਾਣਾ ਹੁੰਦਾ ਕਿਤੇ ਕਿਤੇ ਗੱਡੀ 'ਤੇ ਕਦੋਂ ਜਦੋਂ ਕਿਤੇ ਦੂਰ ਜਾਣਾ ਹੋਵੇ ਹਫ਼ਤੇ ਖੰਡ ਬਾਅਦ। ਅਤੇ ਇੰਨੇ ਨਾਲ ਨਾਲੇ ਸੰਦ ਸਲੇਡੇ ਦੀ ਲਾਈਫ ਬਣੀ ਰਹਿੰਦੀ ਆ ਅਤੇ ਜਰ ਨਹੀਂ ਲੱਗਦੀ ਗੀ। ਗਾਰਾ ਕਾਫੀ ਜੰਮਿਆ ਪਿਆ ਸੀ ਟਾਇਰਾਂ ਟੂਰਾਂ ਨਾਲ, ਅਤੇ ਮੈਂ ਕਿਹਾ ਚੱਲ ਮਾਰ ਦਈਏ ਪਾਣੀ। ਅਤੇ ਪਾਣੀ ਮਾਰ ਕੇ ਅੱਜ ਇਹਨਾਂ 'ਤੇ ਚੰਗੀ ਤਰ੍ਹਾਂ ਮੋਟਰਸਾਈਕਲ ਵੀ ਧੋਤਾ ਸੀਗਾ ਨਾਲ ਹੀ।
ਤੇ ਧੋ ਕੇ ਸੁਕਾ ਕੇ ਫਿਰ ਅੰਦਰ।
ਜਾਨ ਜਾਂਤ
ਬਣ ਲਾ
ਸ਼ਾਮ ਸ਼ਾਮ ਸ਼ਮਿਕ ਮਮਾ ਸੁਣ ਲਓ ਮਾੜਾ ਜਿਹਾ।
ਲੈ ਕੇ ਬਹਿ ਜਾ ਇੱਥੇ।
ਕਿਆ ਵੀ ਪਾ ਦੋਗੇ? ਚਲ ਪਾ ਦਿਓ,
ਪਾ ਹੀ ਦਿੰਦੀ ਆ।
ਸਾਰੇ ਪਾ ਦਿਓ। ਹਰ ਰੇਪ ਦੀ
ਰੇਪ ਤੇ ਪਰਦੇਸ ਕੀ ਮਾਤਰਾ ਵੀ ਆਤੀ ਹੈ।
ਆਤੀ ਹੈ, ਅਰੇ ਆਤੀ ਹੈ, ਪਾ ਦਿਓ ਬਸ।
ਪਾ ਦਾਂ?
ਇਹਨੂੰ ਛੱਡ ਦਿਓ, ਇਹਨੂੰ ਵੀ ਇਹਨੂੰ ਵੀ ਪਾ ਦਿਓ ਬਸ।
ਇਹ ਫਿਰ ਆਪਾਂ ਕਰ ਲਾਂਗੇ।
ਜਦੋਂ ਯਾਦ ਹੋ ਗਈ ਉਦੋਂ ਮੈਂ ਰੱਖ ਲਊ। ਉਡੂ do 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 do. ਓ ਓ ਓ ਓ ਓ।
ਤੇਰੀ ਗੱਲ 'ਚ ਕੁਛ ਫਸ ਗਿਆ।
ਗੱਲ ਚ ਕਸਤਾ ਨਹੀਂ ਬਚਿਆ।
ਪਚਿਆ ਪਚਿਆ।
ਫਾਚਿਆ ਫਾਚਿਆ।
ਫਚਿਆ ਫਚਿਆ।
Do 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 do.
Daddy ਕਹਿੰਦਾ ਜਦੋਂ ਨੂਰ ਦੇ ਪੇਪਰ ਵਧੀਆ ਹੋ ਗਏ ਨਾ,
ਉਦੋਂ ਮੈਨੂੰ ਤਾਂ ਹੈ
ਫਾਸਟ ਆਇਆ ਨੂਰ ਦਾ, ਉਹ ਕਹਿੰਦਾ ਨੂਰ ਦੀ ਮੰਮੀ ਨੂੰ ਤੇ ਨੂਰ ਨੂੰ ਮੈਂ ਪਾਰਟੀ ਦੇਣੀ ਆ।
ਪਾਰਟੀ।
ਕਿਹੜੇ ਹੋਟਲ ਤੇ? ਹੋਟਲ ਦੱਸ ਦੇ।
ਹੋਟਲ ਤੇ ਨਹੀਂ, ਘਰ ਘਰੇ ਹੀ। ਚੱਲ ਹੋਟਲ ਤੇ।
ਕਿਹੜੇ ਤੇ?
ਇਹ ਤਾਂ ਹੁਣ ਡੈਡੀ ਨੂੰ ਪਤਾ ਹੋਊ।
ਮੈਨੂੰ ਕੀ ਲੈ
ਕਾਕ ਉਹ ਹੋਟਲ ਤੇ।
ਮੈਨੂੰ ਕੀ ਲੈ ਕੇ ਦੇਵੇਂਗਾ?
ਤੈਨੂੰ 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 ਨਾਲ ਹੀ ਚਟਪਟੀ ਤੇ ਬੱਪੂ ਨੂੰ ਕਰਨ ਨਾਲ
ਹੂੰ।
ਕਿਹੜੇ ਹੋਟਲ ਤੇ ਲੈ ਕੇ ਜਾਣਾ?
ਮੈਨੂੰ ਕੀ ਲੈ ਕੇ ਦੇਵੇਂਗਾ?
ਉਹ ਕਹਿੰਦਾ ਫਿਰ ਇਹ ਪੜ੍ਹਾਉਂਦੀ ਹੈ, ਇਹਦੀ ਮਿਹਨਤ,
ਮੈਂ ਚੱਲ।
ਮੈਕਡੋਨਲਡ ਚ ਮੋਗੇ।
ਇਹ ਪੜ੍ਹਾਉਂਦੀ ਆ ਫਿਰ।
ਮੈਨੂੰ ਤਾਂ ਜਰਾ ਘਰੇ ਲਿਆ ਦੇ ਕੁਛ ਮਾੜਾ ਮੋਟਾ ਹਨਾ।
ਉਹ ਕਹਿੰਦਾ ਇਹਦੀ ਮਿਹਨਤ ਬਾਹਲੀ ਹੁੰਦੀ ਆ, ਫਿਰ ਪੜ੍ਹਾਉਂਦੀ ਆ
ਗੱਗੇ।
ਮੇਰੀ ਗੱਲ ਸੁਣ, ਮੈਨੂੰ ਜਿਹੜੀ ਟਰਾਫੀ ਵੀ ਮਿਲਣੀ ਹੈ ਹਜੇ।
ਨਾ ਇਹ।
ਮਿਲੂਗੀ ਫਿਰ ਮਿਲੂਗੀ ਨਾ।
ਮਿਲਣੀ ਆ। ਇੱਕ ਉਹ ਪਈ ਭੰਗੜੇ ਚ ਦਿੱਤੀ ਸੀ, ਭੰਗੜੇ ਚ ਓਏ ਸਾਰਿਆਂ ਨੂੰ ਦਿੱਤੀ।
ਮੈਡਮ ਗੁੱਸੇ ਨਹੀਂ ਕਰਦੀ ਕਿਸੇ ਨੂੰ।
ਹੈ।
ਗੁੱਸੇ ਨਹੀਂ ਕਰਦੀ ਮੈਡਮ ਕਿਸੇ ਨੂੰ।
ਚੰਗੀ ਵਾਲੀ ਆ।
ਮੈਂ ਕਹਿੰਦੇ ਨੇ ਨਾ, ਜਿਹਦੇ ਜਿਹਦੇ ਪਚਾਨਵੇਂ ਤੋਂ ਉੱਪਰ ਆ ਗਏ ਮਾਰਕਸ, ਉਹਨੂੰ ਨਹੀਂ ਮਿਲਣੀ ਟਰੋਫੀ।
ਉਹਨੂੰ ਮਿਲਦੀ ਹੈ, ਜਿਹਦੇ ਨਾਈਨਟੀ ਫਾਈਵ ਤੋਂ ਨੀਚੇ ਆਏ ਉਹਨੂੰ ਨਹੀਂ ਮਿਲਦੀ।
ਨਹੀਂ ਨਹੀਂ, ਜਿਹਦੇ ਪਚਾਨਵੇਂ ਨੂੰ ਉੱਪਰ, ਮਤਲਬ ਜਿਵੇਂ ਇਕਾਨਵੇਂ ਆ ਗਿਆ ਨਹੀਂ, ਉਹਨੂੰ ਨਹੀਂ ਮਿਲਣੀ।
ਹਮ। ਅੱਛਾ ਅੱਛਾ ਅੱਛਾ, ਠੀਕ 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 ਠੀਕ।
ਜਿਹਨੂੰ ਸੌ ਆ ਗਏ ਉ- ਉਹਨੂੰ ਤਾਂ ਮਿਲੂਗੀ ਮਿਲੂਗੀ।
ਹਮ।
ਹੂੰ।
ਉਹਨੂੰ ਤਾਂ ਵੱਡੀ ਮਿਲੂਗੀ।
ਵੱਡੀ ਕਿੱਡੀ ਕਬੱਡੀ, ਜਿਹੜੀ ਕਬੱਡੀ ਨੂੰ ਮਿਲ ਜਾਂਦੀ ਆ।
ਹਮ।
ਹਾਏ ਹਾਏ। ਐ ਕਦੋਂ ਕਰਦਾ?
ਉਡੂ do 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 do. ਇੰਨੀ ਮਾਤਰਾ ਦਾ ਕੱਲ ਨੂੰ ਟੈਸਟ ਹੈ ਨਾ। ਮੇਰੀ ਗੱਲ ਸੁਣ, ਜੇ ਗਲਤ ਹੋਇਆ ਬਈ ਉੱਚੀ ਨਾ ਬੋਲੀ, ਨਾ ਮੈਨੂੰ ਗਾਲਾਂ ਕੱਢੀ, ਕੋਈ ਵੀ ਗਲਤ ਹੋਇਆ।
ਹੂੰ, ਨਹੀਂ ਕੱਢਦੀ।
ਹਾਂ, ਸ਼ਾਂਤੀ ਨਾਲ ਤੂੰ ਕਿ ਸ਼ਾਂਤੀ ਨਾਲ ਕਹੀਦਾ ਹੁੰਦਾ।
ਤੈਨੂੰ ਅੱਜ ਦਿਨੇ ਕੱਢੀ ਮੈਂ। ਬਸ ਇਹ ਕਰ ਲੈ, ਫਿਰ ਆਪਾਂ ਦੂਜਿਆਂ ਦੀ ਰਿਵੀਜ਼ਨ ਕਰ ਲਈਏ ਛੇਤੀ ਛੇਤੀ।
ਸ਼ਾਂਤੀ ਨਾਲ ਕਹੀਦਾ ਹੁੰਦਾ। ਓਕੇ, ਕਈ ਤਾਂ ਹੁੰਦਾ ਨਾ, ਨੂਰ ਆਹ ਗਲਤ ਆ, ਆਹ ਆਪਦੀ ਮਿਸਟੇਕ ਦੇਖ ਲਾ ਤੇ ਦੁਬਾਰਾ ਮੈਂ ਤੈਨੂੰ ਪਾ ਦੂੰ, ਠੀਕ ਆ।
ਹੌਲੀ ਹੌਲੀ ਕਹੀਦਾ ਹੁੰਦਾ।
ਠੀਕ ਠੀਕ, ਜਿਵੇਂ ਤੂੰ ਕਹੇਂਗਾ ਉਵੇਂ ਹੀ ਹੋਊ।
ਤੂੰ ਇੰਨੀ ਕਦੋਂ ਸਿਆਣੀ ਬਣ ਕੇ ਆ ਗਈ।
ਹੁ do do do. Pencil pencil.
Pencil ਮੈਂ ਦਿੱਤੀ ਨਹੀਂ ਸੀ ਚੁੱਪ ਕਰਕੇ।
ਉਹ ਆ ਇੱਥੋਂ ਸ਼ੁਰੂ ਹੋਣਾ ਇਹਦੀ ਮਾਤਰਾ ਤੋਂ।
ਕਿਵੇਂ ਆ, ਠੀਕ ਆ?
ਠੀਕ ਆ ਬਸ।
ਪੱਤੀ ਪਾ ਦੇ ਇਹਨੂੰ।
ਬਾਹਲਾ ਰੁਕਿਆ ਜਿਹਾ ਪਿਆ ਹਨਾ।
ਛੇਤੀ ਕੰਮ
ਇਹ ਕਾਹਦੇ ਨਾਲ ਹੋ ਗਿਆ?
ਪਤਾ ਨਹੀਂ, ਉਦਾਂ ਹੀ ਹੋ ਗਿਆ ਬਸ।
ਮੈਂ ਕਿਹਾ ਸੀ ਸਰਦੀ ਮੈਨੂੰ ਵੀ ਉਦਣ ਆਈ ਸੀ, ਮੈਂ ਟੀਕੇ ਨਾਲ ਲੋਟ ਆਈ, ਇੰਜੈਕਸ਼ਨ ਜਦੋਂ ਲੱਗਾ।
ਛਿੱਕਾਂ ਵਾਲੀਆਂ ਲੱਗੂਆਂ ਵਾਂ।
ਇੰਜੈਕਸ਼ਨ ਲਵਾਇਆ ਹੋਣਾ ਸੀ, ਨੱਕ ਤਾਂ ਇੱਕ ਵਾਰੀ ਖੋਲ ਦੀ।
ਉਹ ਚੱਲ ਬਿਨਾਂ ਛੇਵੇਂ ਟੀਕੇ ਤਾਂ ਵਧੀਆ ਲੱਗ ਗਏ ਤੇਰੇ।
ਹੈ।
ਟੀਕੇ ਨਾਲ ਜ਼ੁਕਾਮ ਹਟਦਾ ਹਟਣਾ ਨਹੀਂ ਸੀ ਪੰਦਰਾਂ ਦਿਨ।
ਬਹੁਤ ਬੁਰਾ ਹਾਲ ਸੀ ਮੈਨੂੰ ਪਤਾ, ਇੱਕ ਦਿਨ ਤਾਂ ਘਬਰਾ ਪਵੇ ਰਾਤ ਨੂੰ, ਉਹ ਮਸਾਂ ਕੱਢੀ ਮੈਂ ਤਾਂ ਰਾਤ। ਮੈਂ ਆਈ ਪਵਾਂ ਇੱਧਰ ਨੂੰ ਹੋ ਜੇ, ਇੱਧਰ ਨੂੰ ਪਵਾਂ ਇੱਧਰ ਨੂੰ ਹੋਵੇ।
ਮੈਨੂੰ ਖਾ ਲੈਂਦੀ।
ਨੂਰ ਕਹਿੰਦਾ ਮੈਨੂੰ ਠਾ ਲੈਂਦੀ।
ਮੈਂ ਦਵਾਈ ਦੇ ਦਿੰਦੀ ਸੀ।
ਸੁੱਤੇ ਪਏ ਨੂੰ ਪਤਾ ਨਹੀਂ ਲੱਗਦਾ ਲੱਤਾਂ ਕਿਹਦੇ ਵੱਜਦੀਆਂ।
ਉਹ ਕਹਿੰਦਾ ਮੈਂ ਦਵਾਈ ਦੇ ਦਿੰਦਾ, ਏਡੀ ਕਿੱਡੀ ਕੁ ਵੱਡੀ ਗੱਲ ਸੀ, ਖਾਸ ਗੱਲ ਤਾਂ ਹੁਣ।
ਕਰ ਲਾ ਪੁੱਤ।
ਕੀ ਕਰੇ ਵਿਚਾਰਾ ਬਟੇਰਾ ਮੇਰਾ।
ਦਸ ਦਸ ਹੀ ਪਾਇਆ ਨਾ ਸਾਰੇ।
ਦਸ ਦਸ।
ਜੇ ਮੈਂ ਵੱਧ ਆਏ ਮੈਂ ਲਿਖ ਦੂੰ, ਠੀਕ ਆ।
ਠੀਕ ਆ।
ਐਂ ਖੇਡੀ ਖੁੱਡੀ ਜਾਂਦਾ ਰਹਿੰਦਾ ਵਿਚਾਰਾ।
ਅੱਛਾ ਅੱਛਾ।
ਬਸ ਆਹੀ ਆ ਹੁਣ, ਦਸ ਦਿਨ ਦੱਬ ਕੇ ਪੜ੍ਹ ਲਿਆ ਸਮਝ ਲਾ, ਕਰ ਗਿਆ ਪੁੱਤ। ਆ ਦਸ ਦਿਨ ਆ ਹੁਣ ਬਸ ਪੇਪਰਾਂ 'ਚ ਆਪਦਾ ਧਿਆਨ ਨਾਲ ਪੜ੍ਹ ਲੈ ਤੇ ਧਿਆਨ ਨਾਲ ਪੇਪਰ ਕਰਿਆ ਆ।
ਹਾਂ, ਮੁੜ ਕੇ ਫਿਰ ਦਸ ਦਿਨ ਵਿਹਲਾ।
ਦਸ ਦਿਨ ਕਿਉਂ, ਫਿਰ ਬਾਰਾਂ ਤਰੀਕ ਨੂੰ ਪੇਪਰ ਖਤਮ ਤੇ ਬਾਰਾਂ ਤੋਂ ਸਮਝ ਲੈ ਇੱਕ ਤਰੀਕ ਨੂੰ ਜਾ ਕੇ ਪੇਪ ਸਕੂਲ ਲੱਗਣੇ ਆ ਫਿਰ।
ਘਰੇ ਹੀ? ਅੱਛਾ।
ਨਿਊ ਹਾਂ, ਨਿਊ ਕਲਾਸਾਂ ਇੱਕ ਤਰੀਕ ਨੂੰ ਆ, ਫਿਰ ਇੱਕ ਦਿਨ ਜਾਣਾ ਰਿਜ਼ਲਟ ਸੁਣਨ ਬਸ, ਉਹਦੇ ਨਾਲ ਹੀ ਮੁੜੇ ਆਉਣਾ।
ਹੂੰ, ਕਿੰਨੇ ਦਿਨ ਘਰੇ?
ਫਿਰ ਇਹ ਹੈਗਾ ਬਾਰਾਂ ਪੰਦਰਾਂ ਦਿਨ ਤਾਂ ਤੂੰ ਸਿੱਧੇ ਲਾ ਲਾ, ਸੋਲਾਂ ਸਤਾਰਾਂ ਸਤਾਰਾਂ ਅਠਾਰਾਂ ਦਿਨ ਘਰੇ ਆ।
ਹਾਂ।
ਓਏ ਓਏ ਹੁਡੂ do ਹੁਡੂ।
ਚੱਲ ਘਰ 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 ਤਾਂ ਰਹੂਗਾ ਤੂੰ ਹੁਣ।
ਮਹੀਨੇ ਵਾਂਗੂ ਹੀ ਆ।
ਹਾਂ।
ਮੇਰੇ ਵਾਸਤੇ ਤਾਂ ਭਲਾਂ ਦੀ ਇੱਕ ਛੁੱਟੀ ਆ, ਉਹ ਵੀ ਮਹੀਨੇ ਵਾਂਗੂ ਹੀ ਆ।
ਫਿਰ ਤੈਨੂੰ ਰਿਸ਼ਤੇਦਾਰੀਆਂ ਚ ਘੁਮਾ ਕੇ ਲੈ ਕੇ ਆਉਣਾ ਵਾ।
ਹੋਰ ਘਰ ਠੀਕ ਹੋਈ ਨਾ।
ਹੋਰ।
ਫਿਲਮ ਦਿਖਾ ਕੇ ਆਉਣੀ ਆ ਸਿਨੇਮਾ 'ਚ।
ਗੱਡੀ ਬਾਹਰ ਹੀ ਗੱਡੀ ਬਾਹਰ ਹੀ ਕਢਾ ਲਈ, ਜੇ ਨਿਕਲ ਵੀ ਹੱਥ ਨਹੀਂ ਮੁੜੇ।
ਹੱਥ ਨੇ ਵੀ ਨਹੀਂ ਮੁੜਨਾ ਫਿਰ।
ਕਿਹੜੇ ਕਿਹੜੇ ਰਿਸ਼ਤੇਦਾਰੀਆਂ ਚ?
ਇਹ ਤਾਂ ਕਮਲੋਂ ਕੋਲੇ ਜਾ ਕੇ ਆਉਣਾ।
ਅੱਛਾ, ਓਕੇ।
ਹੋਰ ਕੋਈ ਰਿਸ਼ਤੇਦਾਰ ਨਿਕਲਿਆ ਹਜੇ ਕੋਈ ਪੱਕਾ ਨਹੀਂ ਮੰਮੀ ਕਹਿ ਸਕਦੇ, ਇਹ ਤਾਂ ਇਹ ਤਾਂ ਆਗਿਆ ਲੈਣੀ ਆ।
ਪਿੰਡਰੀ।
ਫਿਰ ਮੈਂ ਕਹੀ ਜਾਵਾਂ ਕਿ ਜਾਵਾਂਗੇ।
ਬਸ ਇੱਕ ਹੀ ਰਹਿ ਕਿਹੜੀ ਨਾ ਮੈਨੂੰ।
ਹੋਰ ਸਾਡੇ ਕਿੱਥੇ ਜਾ ਕੋਈ ਭਰਾਵਾ।
ਹੋਰ ਕੋਈ ਨਿਕਲਿਆ ਰਸਤੇ ਦਾ ਨਹੀਂ, ਨੇੜੇ ਤੇੜੇ ਕੋਈ ਦੇਖਾਂਗੇ। ਹਾਂ, ਜਾ ਕੇ ਆਵਾਂ, ਪੇਪਰ ਹੋ ਲੈਣ, ਬਾਅਦ ਚ ਜਾ ਕੇ।
ਕਿਵੇਂ?
ਆਈ ਕਰਕੇ।
ਰਾਜੂ ਚਾਚੇ ਨੇ ਕਹਿੰਦਾ ਐਂ ਕਰਕੇ ਚੱਕੋ ਸਾਨੂੰ ਅੱਜ ਰਾਜੂ ਚਾਚੇ।
ਤੇ ਅੱਜ ਸਿਹਤਾਂ ਠੀਕ ਨਹੀਂ ਹੈਗਾ, ਥੋੜ੍ਹਾ ਜਿਹਾ ਕੋਲਡ ਜਿਹਾ ਹੋਇਆ ਵਾ ਤੇ ਛਿੱਕਾਂ ਛੁੱਕਾਂ ਜਿਹੀਆਂ ਲੱਗੀਆਂ ਹੋਈਆਂ। ਤੇ ਇਹਦੇ ਨਾਲ ਹੀ ਅੱਜ ਦਾ ਵਲੌਗ ਇੱਥੇ ਕਰਦੇ ਸਮਾਪਤ ਤੇ ਕੱਲ੍ਹ ਨੂੰ ਮਿਲਾਂਗੇ ਨਵੀਂ ਵੀਡੀਓ ਦੇ ਵਿੱਚ।
ਧੰਨਵਾਦ ਸਾਰਿਆਂ ਦਾ।
ਐਕਸ਼ਨ ਐਕਸ਼ਨ ਦੇਖ ਲਓ ਸਾਡੇ ਬੰਦੇ ਦੇ।
ਧੰਨਵਾਦ ਸਾਰਿਆਂ ਦਾ।
ਬਾਏ ਕਰਦੇ ਸਾਰਿਆਂ ਨੂੰ।
ਸਾਨੂੰ ਕਹਿੰਦੇ bye.
Thanks for watching.
Good night ਕਹੇ।
Good night ਸਾਰਿਆਂ ਨੂੰ।